ਦੋਸਤੋ, ਜੇਕਰ ਕੋਈ ਵਿਅਕਤੀ, ਕੋਈ ਮਰਦ ਆਪਣੇ ਵਿਆਹੇ ਹੋਏ ਹੁੰਦਿਆਂ ਵੀ ਦੂਜਾ ਵਿਆਹ ਕਰ ਲੈਂਦਾ ਹੈ, ਸੈਕਿੰਡ ਮੈਰਿਜ ਕਰ ਲੈਂਦਾ ਹੈ, ਉਸ ਟਾਈਮ 'ਤੇ ਜਦੋਂ ਉਹਦੀ ਪਹਿਲੀ ਪਤਨੀ ਜਿਉਂਦੀ ਹੁੰਦੀ ਹੈ ਅਤੇ ਉਸ ਪਹਿਲੀ ਪਤਨੀ ਤੋਂ ਉਸ ਵਿਅਕਤੀ ਦਾ, ਉਸ ਮਰਦ ਦਾ ਤਲਾਕ ਨਹੀਂ ਹੋਇਆ ਹੁੰਦਾ, ਤਾਂ ਫਿਰ ਜੇ ਉਹ ਦੂਜਾ ਵਿਆਹ ਕਰ ਲੈਂਦਾ ਤਾਂ ਉਸ ਦੂਜੀ ਪਤਨੀ ਦੇ ਕੀ ਹੱਕ ਹੋਣਗੇ, ਕੀ ਅਧਿਕਾਰ ਹੋਣਗੇ ਅਤੇ ਜਿਹੜੇ ਉਸ ਦੂਜੀ ਪਤਨੀ ਤੋਂ ਬੱਚੇ ਪੈਦਾ ਹੋਣਗੇ ਉਹਨਾਂ ਦੇ ਕੀ ਹੱਕ ਹੋਣਗੇ, ਕੀ ਅਧਿਕਾਰ ਹੋਣਗੇ, ਕਾਨੂੰਨ ਇਸ ਦੇ ਬਾਰੇ 'ਚ ਕੀ ਕਹਿੰਦਾ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਨ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ। ਅਤੇ ਜੇ ਇਹ ਵੀਡੀਓ ਤੁਹਾਡੇ ਲਈ ਹੈਲਪਫੁੱਲ ਹੋਵੇ, ਤੁਹਾਡੀ ਕਾਨੂੰਨੀ ਜਾਣਕਾਰੀ ਦੇ ਵਿੱਚ ਵਾਧਾ ਹੋਵੇ, ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਤਾਂ ਕਿ ਹੋਰ ਯਾਰਾਂ ਦੋਸਤਾਂ ਮਿੱਤਰਾਂ ਦਾ ਵੀ ਫਾਇਦਾ ਹੋ ਸਕੇ। ਅਤੇ ਦੋਸਤੋ, ਭਾਰਤ ਦੇ ਵਿੱਚ ਵਿਆਹੁਤਾ ਜੀਵਨ ਸਾਥੀ ਦੇ ਜਿਉਂਦੇ ਹੁੰਦੇ ਹੋਏ ਜਦੋਂ ਕੋਈ ਵਿਅਕਤੀ ਮੈਰਿਡ ਹੈ, ਜੇ ਉਹਦਾ ਦੂਜਾ ਲਾਈਫ ਪਾਰਟਨਰ ਜਿਉਂਦਾ ਹੈ, ਭਾਵੇਂ ਉਹ ਪਤੀ ਹੋਵੇ ਭਾਵੇਂ ਉਹ ਪਤਨੀ ਹੋਵੇ, ਜੇ ਕੋਈ ਵਿਅਕਤੀ ਦੂਜਾ ਵਿਆਹ ਕਰਦਾ ਹੈ, ਸੈਕਿੰਡ ਮੈਰਿਜ ਕਰਦਾ ਹੈ, ਤਾਂ ਫਿਰ ਕਾਨੂੰਨ ਦੇ ਮੁਤਾਬਕ ਉਹ ਇੱਕ ਜੁਰਮ ਹੈ, ਅਪਰਾਧ ਹੈ। ਪਰ ਜੇਕਰ ਕੋਈ ਮਰਦ ਦੂਸਰਾ ਵਿਆਹ ਕਰ ਲਵੇ ਤਾਂ ਜਿਹੜੀ ਦੂਜੀ ਪਤਨੀ ਹੈ ਅਤੇ ਉਸ ਦੂਜੀ ਪਤਨੀ ਤੋਂ ਜਿਹੜੇ ਬੱਚੇ ਪੈਦਾ ਹੁੰਦੇ ਨੇ ਉਹਨਾਂ ਦੇ ਜਿਹੜੇ ਨਾਗਰਿਕ ਅਧਿਕਾਰ ਨੇ, ਜਿਹੜੇ ਹੱਕ ਨੇ, ਉਹ ਕੀ ਕੀ ਹੋਣਗੇ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਜੇਕਰ ਕਿਸੇ ਵਿਅਕਤੀ ਦੀ ਪਹਿਲੀ ਪਤਨੀ ਮਰ ਚੁੱਕੀ ਹੈ ਜਾਂ ਉਹ ਆਪਣੀ ਪਹਿਲੀ ਪਤਨੀ ਤੋਂ ਤਲਾਕ ਲੈ ਚੁੱਕਿਆ ਹੈ, ਮਰਦ ਹੈ ਜਿਹੜਾ ਵਿਅਕਤੀ ਹੈ, ਤਾਂ ਕਾਨੂੰਨ ਦੂਜੀ ਪਤਨੀ ਨੂੰ ਪਹਿਲੀ ਪਤਨੀ ਦੇ ਵਾਂਗ ਹੀ ਮੰਨਦਾ ਹੈ। ਜਿਹੜੇ ਪਹਿਲੀ ਪਤਨੀ ਨੂੰ ਅਧਿਕਾਰ ਪ੍ਰਾਪਤ ਹੁੰਦੇ ਨੇ, ਹੱਕ ਪ੍ਰਾਪਤ ਹੁੰਦੇ ਨੇ, ਉਸੇ ਤਰ੍ਹਾਂ ਦੂਜੀ ਪਤਨੀ ਨੂੰ ਵੀ ਉਹਦੇ ਹੱਕ ਨੇ, ਜਿਹੜੇ ਅਧਿਕਾਰ ਨੇ, ਉਹ ਮਿਲਦੇ ਨੇ। ਜੇ ਉਸ ਮਰਦ ਦਾ ਪਹਿਲੀ ਪਤਨੀ ਤੋਂ ਤਲਾਕ ਹੋ ਗਿਆ ਜਾਂ ਫਿਰ ਉਹਦੀ ਪਹਿਲੀ ਪਤਨੀ ਹੈ ਜਿਹੜੀ ਉਹ ਮਰ ਚੁੱਕੀ ਹੈ, ਤਾਂ ਜੇਕਰ ਉਹ ਦੂਜੀ ਵਾਰ ਵਿਆਹ ਕਰਦਾ ਹੈ, ਠੀਕ ਹੈ ਜੀ, ਉਸ ਟਾਈਮ 'ਤੇ ਜੇ ਉਹਦੀ ਪਹਿਲੀ ਪਤਨੀ ਜਿਉਂਦੀ ਹੈ ਅਤੇ ਉਸ ਤੋਂ ਤਲਾਕ ਵੀ ਨਹੀਂ ਹੋਇਆ, ਤਾਂ ਫਿਰ ਇਹ ਇੱਕ ਅਪਰਾਧ ਹੈ, ਜੁਰਮ ਹੈ। ਇਸ ਤਰ੍ਹਾਂ ਦੇ ਦੂਜੇ ਵਿਆਹ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਅਤੇ ਸਪੈਸ਼ਲ ਮੈਰਿਜ ਐਕਟ ਦੇ ਤਹਿਤ, ਦੋਵਾਂ ਦੇ ਤਹਿਤ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ ਅਤੇ ਇਸ ਨੂੰ I P C ਦੀ ਧਾਰਾ ਚਾਰ ਸੌ ਚੁਰਾਨਵੇਂ ਅਤੇ ਚਾਰ ਸੌ ਪਚਾਨਵੇਂ ਦੇ ਤਹਿਤ ਇੱਕ ਜੁਰਮ ਮੰਨਿਆ ਗਿਆ, ਅਪਰਾਧ ਮੰਨਿਆ ਗਿਆ। ਅਤੇ ਹੁਣ ਜਿਹੜਾ ਨਵਾਂ ਕਾਨੂੰਨ ਆਇਆ ਹੈ I P C ਦੀ ਜਗ੍ਹਾ 'ਤੇ bnss, ਇਸ ਦੀ ਜਿਹੜੀ ਧਾਰਾ ਬਿਆਸੀ ਹੈ ਉਹ ਇਸ ਦੂਜੇ ਵਿਆਹ ਨੂੰ ਅਪਰਾਧ ਮੰਨਦੀ ਹੈ ਅਤੇ ਇਸ ਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਵੀ ਹੈ। ਦੋਸਤੋ, ਹਾਲਾਂਕਿ ਅਜਿਹੇ ਦੂਜੇ ਵਿਆਹ ਨੂੰ ਇੱਕ ਵੋਇਡ ਮੈਰਿਜ ਮੰਨਿਆ ਜਾਂਦਾ ਹੈ, ਭਾਵ ਕਿ ਇਸ ਤਰ੍ਹਾਂ ਦੇ ਦੂਜੇ ਵਿਆਹ ਦੀ ਕੋਈ ਵੀ ਹੋਂਦ ਨਹੀਂ ਹੁੰਦੀ, ਪਰ ਕਾਨੂੰਨ ਇਸ ਮਾਮਲੇ ਦੇ ਵਿੱਚ ਔਰਤ ਦੇ ਲਈ ਅਤੇ ਉਸ ਔਰਤ ਤੋਂ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੇ ਲਈ ਨਰਮ ਹੈ, ਦਿਆਲੂ ਹੈ, ਕਿਉਂਕਿ ਬੱਚੇ ਕੁਦਰਤ ਦੀ ਦੇਣ ਨੇ। ਕਿਸੇ ਵੀ ਬੱਚੇ ਦੇ ਜਨਮ ਵਿੱਚ ਉਸ ਦਾ ਕੋਈ ਰੋਲ ਨਹੀਂ ਹੁੰਦਾ, ਕੋਈ ਹੱਥ ਨਹੀਂ ਹੁੰਦਾ। ਭਾਵ ਕਿ ਜਿਹੜਾ ਬੱਚਾ ਜਨਮ ਲੈਂਦਾ ਉਹਦਾ ਉਸ ਦੇ ਜਨਮ ਵਿੱਚ ਕੋਈ ਹੱਥ ਨਹੀਂ ਹੁੰਦਾ, ਨਾ ਹੀ ਉਸ ਦਾ ਇਹ ਕੋਈ ਫੈਸਲਾ ਹੁੰਦਾ। ਜੇਕਰ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਵਿਆਹ ਤੋਂ ਕੋਈ ਬੱਚਾ ਪੈਦਾ ਹੋ ਜਾਂਦਾ ਹੈ, ਇਸ ਤਰ੍ਹਾਂ ਦੇ ਦੂਜੇ ਵਿਆਹ ਤੋਂ ਕੋਈ ਬੱਚਾ ਪੈਦਾ ਹੋ ਜਾਂਦਾ ਹੈ, ਤਾਂ ਉਸ ਬੱਚੇ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਕਹਿਣ ਤੋਂ ਭਾਵ ਜਿਹੜੇ ਉਹਦੇ ਹੱਕ ਨੇ, ਜਿਹੜੇ ਉਹਦੇ ਅਧਿਕਾਰ ਨੇ, ਉਸ ਤੋਂ ਖੋਹੇ ਨਹੀਂ ਜਾ ਸਕਦੇ। ਦੋਸਤੋ, ਜੇਕਰ ਪਹਿਲੀ ਪਤਨੀ ਦੇ ਜਿਉਂਦੇ ਹੋਏ ਹੁੰਦੇ ਕੋਈ ਵਿਅਕਤੀ, ਕੋਈ ਮਰਦ ਦੂਜਾ ਵਿਆਹ ਕਰ ਲੈਂਦਾ ਹੈ, ਤਾਂ ਫਿਰ ਉਸ ਦੂਜੇ ਵਿਆਹ ਤੋਂ ਜਿਹੜੀ ਪਤਨੀ ਹੁੰਦੀ ਹੈ ਉਸ ਨੂੰ ਦੂਜੀ ਪਤਨੀ ਕਿਹਾ ਜਾਂਦਾ ਹੈ ਅਤੇ ਜਿਹੜੀ ਪਹਿਲੇ ਵਿਆਹ ਤੋਂ ਪਤਨੀ ਹੁੰਦੀ ਆ ਉਹਨੂੰ ਪਹਿਲੀ ਪਤਨੀ ਕਿਹਾ ਜਾਂਦਾ ਹੈ। ਅਤੇ ਹਾਲਾਂਕਿ ਕਾਨੂੰਨ ਨੇ ਇਸ ਦੂਜੀ ਪਤਨੀ ਨੂੰ ਵੀ ਕੁਝ ਅਧਿਕਾਰ ਦਿੱਤੇ ਨੇ, ਕੁਝ ਹੱਕ ਦਿੱਤੇ ਨੇ, ਜਿਵੇਂ ਕਿ ਇਸ ਦੂਜੀ ਪਤਨੀ ਨੂੰ ਆਪਣੇ ਪਤੀ ਤੋਂ ਗੁਜ਼ਾਰਾ ਭੱਤਾ ਲੈਣ ਦਾ ਹੱਕ ਹੈ, ਅਧਿਕਾਰ ਹੈ। ਪਰ ਕਾਨੂੰਨ ਦੇ ਮੁਤਾਬਕ ਜਿਹੜੀ ਦੂਜੀ ਪਤਨੀ ਹੈ ਉਹ ਆਪਣੇ ਪਤੀ ਦੀ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ ਹਿੱਸਾ ਨਹੀਂ ਲੈ ਸਕਦੀ। ਉਸ ਕੇਸ ਦੇ ਵਿੱਚ ਵੀ ਜੇ ਉਸ ਪਤਨੀ ਦੇ ਪਤੀ ਦੀ ਮੌਤ ਵੀ ਹੋ ਜਾਂਦੀ ਹੈ, ਤਾਂ ਉਸ ਦੇ ਪਤੀ ਦੀ ਜਿਹੜੀ ਜ਼ਮੀਨ ਜਾਇਦਾਦ ਪ੍ਰੋਪਰਟੀ ਹੁੰਦੀ ਹੈ, ਭਾਵੇਂ ਉਹ ਸੈਲਫ ਐਕੁਆਇਰਡ ਪ੍ਰੋਪਰਟੀ ਹੋਵੇ, ਭਾਵੇਂ ਉਹ ਜੱਦੀ ਜਾਇਦਾਦ ਹੋਵੇ, ਉਸ ਦੇ ਵਿੱਚ ਉਸ ਦੂਜੀ ਪਤਨੀ ਨੂੰ ਕੋਈ ਹੱਕ ਨਹੀਂ ਮਿਲਦਾ। ਭਾਵੇਂ ਉਸ ਦੇ ਪਤੀ ਨੇ ਖੁਦ ਆਪ ਬਣਾਈ ਹੋਵੇ ਜਾਇਦਾਦ, ਭਾਵੇਂ ਉਸ ਨੂੰ ਆਪਣੇ ਪੁਰਖਿਆਂ ਤੋਂ ਮਿਲੀ ਹੋਵੇ। ਠੀਕ ਹੈ ਜੀ। ਇਸ ਕੇਸ ਦੇ ਵਿੱਚ ਉਸ ਪਤਨੀ ਨੂੰ ਆਪਣੇ ਪਤੀ ਦੀ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਹੱਕ ਨਹੀਂ ਮਿਲਦਾ। ਹਾਲਾਂਕਿ ਉਹ ਵਿਅਕਤੀ ਆਪਣੇ ਜਿਉਂਦੇ ਜੀ ਕੋਈ ਐਸਾ ਫੈਸਲਾ ਲੈ ਸਕਦਾ ਹੈ, ਜਿਵੇਂ ਕਿ ਉਹ ਵਸੀਅਤ ਲਿਖ ਸਕਦਾ ਹੈ ਜਾਂ ਉਹ ਗਿਫਟ ਕਰ ਸਕਦਾ ਹੈ ਪ੍ਰੋਪਰਟੀ ਨੂੰ, ਜਾਇਦਾਦ ਨੂੰ, ਜਿਹੜੀ ਕਿ ਉਹਨੇ ਆਪ ਬਣਾਈ ਹੁੰਦੀ ਹੈ, ਆਪ ਖਰੀਦੀ ਹੁੰਦੀ ਹੈ, ਜਿਹੜੀ ਕਿ ਉਹਦੀ ਸੈਲਫ ਐਕੁਆਇਰਡ ਪ੍ਰੋਪਰਟੀ ਹੁੰਦੀ ਹੈ, ਉਹ ਆਪਣੀ ਦੂਜੀ ਪਤਨੀ ਨੂੰ ਇਸ ਤਰ੍ਹਾਂ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਸਕਦਾ ਹੈ। ਪਰ ਜੇਕਰ ਕੋਈ ਫੈਸਲਾ ਨਾ ਲਵੇ, ਇਸ ਤਰ੍ਹਾਂ ਕੋਈ ਵਸੀਅਤ ਵਗੈਰਾ ਨਾ ਲਿਖੇ, ਭਾਵ ਕਿ ਬਿਨਾਂ ਕੋਈ ਫੈਸਲਾ ਲਏ ਜਾਂ ਬਿਨਾਂ ਵਸੀਅਤ ਤੋਂ ਮਰ ਜਾਂਦਾ ਹੈ, ਤਾਂ ਉਸ ਦੀ ਦੂਜੀ ਪਤਨੀ ਹੈ ਜਿਹੜੀ ਅਦਾਲਤ ਦੇ ਵਿੱਚ ਦਾਅਵਾ ਨਹੀਂ ਕਰ ਸਕਦੀ ਪ੍ਰੋਪਰਟੀ ਦੇ ਲਈ, ਜਾਇਦਾਦ ਦੇ ਲਈ। ਕਹਿਣ ਤੋਂ ਭਾਵ ਉਸ ਨੂੰ ਆਪਣੇ ਪਤੀ ਦੀ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ ਹੱਕ ਨਹੀਂ ਮਿਲਦਾ, ਉਹ ਉਸ ਦੀ ਉੱਤਰਾਧਿਕਾਰੀ ਨਹੀਂ ਹੁੰਦੀ। ਠੀਕ ਹੈ ਜੀ। ਦੂਜੀ ਪਤਨੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਵਾਰਸ ਨਹੀਂ ਮੰਨਿਆ ਜਾਂਦਾ। ਜੇਕਰ ਉਹ ਦੂਜੀ ਪਤਨੀ ਹੈ ਤਾਂ ਪਤੀ ਦੀ ਵਿਰਾਸਤ ਕੇਵਲ ਉਸ ਦੀ ਪਹਿਲੀ ਪਤਨੀ ਨੂੰ ਹੀ ਜਾਊਗੀ, ਜਿਹੜੀ ਕਿ ਉਹਦੀ ਕਾਨੂੰਨੀ ਪਤਨੀ ਮੰਨੀ ਜਾਂਦੀ ਹੈ, ਜਿਹੜੀ ਪਹਿਲੀ ਪਤਨੀ ਹੁੰਦੀ ਹੈ, ਜੇ ਉਸ ਤੋਂ ਤਲਾਕ ਨਹੀਂ ਹੋਇਆ, ਜੇ ਉਹ ਪਤਨੀ ਜਿਉਂਦੀ ਹੈ। ਠੀਕ ਹੈ ਜੀ। ਜਿਵੇਂ ਕਿ ਦੋਸਤੋ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕਾਨੂੰਨ ਨੇ ਦੂਜੀ ਪਤਨੀ ਦੇ ਮਾਮਲੇ ਵਿੱਚ ਵੀ ਕੁਝ ਹੱਦ ਤੱਕ ਦਿਆਲੂ ਰਵੱਈਆ ਅਪਣਾਇਆ ਗਾ, ਉਦਾਰ ਵਾਲਾ ਰਵੱਈਆ ਅਪਣਾਇਆ ਗਾ, ਭਾਵ ਕਿ ਨਰਮਾਈ ਵਰਤੀ ਹੈ, ਭਾਵ ਕਿ ਉਸ ਨੂੰ ਵੀ ਕੁਝ ਹੱਕ ਦਿੱਤੇ ਨੇ, ਅਧਿਕਾਰ ਦਿੱਤੇ ਨੇ, ਜਿਹੜੀ ਕਿ ਦੂਜੀ ਪਤਨੀ ਹੁੰਦੀ ਹੈ, ਜਿਵੇਂ ਕਿ ਰੱਖ ਰਖਾਅ ਦਾ ਅਧਿਕਾਰ, ਗੁਜ਼ਾਰੇ ਭੱਤੇ ਦਾ ਅਧਿਕਾਰ। ਅਤੇ ਜੇ ਕਿਸੇ ਕੇਸ ਦੇ ਵਿੱਚ ਉਹ ਦੂਜੀ ਪਤਨੀ ਆਪਣੇ ਪਤੀ ਤੋਂ ਵੱਖ ਰਹਿੰਦੀ ਹੈ, ਵੱਖ ਰਹਿ ਰਹੀ ਹੈ, ਤਾਂ ਜੇ ਕੋਈ ਜਾਇਜ਼ ਗਰਾਊਂਡ ਹੈ, ਠੀਕ ਹੈ ਜੀ, ਕੋਈ ਇਹੋ ਜਿਹਾ ਰੀਜਨ ਹੈਗਾ ਜਿਸ ਦੇ ਕਰਕੇ ਉਹ ਵੱਖ ਰਹਿ ਰਹੀ ਹੈ, ਤਾਂ ਵੀ ਉਹ ਆਪਣੇ ਗੁਜ਼ਾਰੇ ਭੱਤੇ ਦੀ ਹੱਕਦਾਰ ਹੈ। ਉਹ ਅਦਾਲਤ ਦੇ ਵਿੱਚ ਜਾ ਸਕਦੀ ਹੈ, ਅਦਾਲਤ ਦੇ ਵਿੱਚ ਜਾ ਕੇ ਆਪਣੇ ਗੁਜ਼ਾਰੇ ਭੱਤੇ ਦੀ, ਖਰਚੇ ਦੀ ਮੰਗ ਕਰ ਸਕਦੀ ਹੈ। ਰੱਖ ਰਖਾਅ ਦੇ ਲਈ ਅਜਿਹਾ ਕੇਸ ਹੈ ਜਿਹੜਾ ਉਹ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਦੇ ਤਹਿਤ, ਜਿਹਨੂੰ ਅਸੀਂ C R P C ਕਹਿੰਦੇ ਹਾਂ, ਇਹਦੇ ਵਿੱਚ ਇੱਕ ਧਾਰਾ ਹੈਗੀ ਹੈ ਜੀ ਇੱਕ ਸੌ ਪੱਚੀ, ਅਤੇ ਹੁਣ ਇਸ C R P C ਦੀ ਜਗ੍ਹਾ 'ਤੇ ਆ ਗਿਆ ਜਿਹੜਾ B N S S, Bharatiya Nagarik Suraksha Sanhita, ਇਸ ਦੀ ਜਿਹੜੀ ਧਾਰਾ ਹੈਗੀ ਉਹ ਹੈਗੀ ਹੈ ਜੀ ਇੱਕ ਸੌ ਚੁਤਾਲੀ। ਇਸ ਧਾਰਾ ਦੇ ਤਹਿਤ ਉਹ ਕੋਰਟ ਦੇ ਵਿੱਚ ਜਾ ਸਕਦੀ ਹੈ। ਜਾਂ ਫਿਰ ਜਿਹੜਾ ਡੋਮੈਸਟਿਕ ਵਾਇਲੈਂਸ ਐਕਟ ਹੈ, ਜਿਹੜਾ ਘਰੇਲੂ ਹਿੰਸਾ ਐਕਟ ਹੈ, ਕਾਨੂੰਨ ਬਣਿਆ ਹੋਇਆ ਹੈ, ਉਸ ਦੀ ਜਿਹੜੀ ਧਾਰਾ ਬਾਰਾਂ ਹੈ, ਉਸ ਦੇ ਅਧੀਨ ਵੀ ਉਹ ਕੇਸ ਫਾਈਲ ਕਰ ਸਕਦੀ ਹੈ, ਜਾਂ ਫਿਰ ਹਿੰਦੂ ਮੈਰਿਜ ਐਕਟ ਦੇ ਅਧੀਨ ਵੀ ਇਸ ਨੂੰ ਲਿਆਂਦਾ ਜਾ ਸਕਦਾ ਹੈ। ਇਹ ਤਿੰਨੇ ਕਾਨੂੰਨ ਨੇ ਜਿਹੜੇ ਰੱਖ ਰਖਾਅ ਸੰਬੰਧੀ ਉਪਬੰਧ ਕਰਦੇ ਨੇ, ਇਹਨਾਂ ਕਾਨੂੰਨਾਂ ਦੇ ਵਿੱਚ ਪ੍ਰਾਵਧਾਨ ਨੇ। ਆਮ ਤੌਰ 'ਤੇ ਜਿਹੜੇ ਇਹ ਕੇਸ ਨੇ ਉਹ C R P C ਦੀ ਧਾਰਾ ਇੱਕ ਸੌ ਪੱਚੀ ਦੇ ਤਹਿਤ ਲੱਗਦੇ ਸੀ, ਹੁਣ ਨਵੇਂ ਕਾਨੂੰਨ ਦੇ ਵਿੱਚ ਇੱਕ ਸੌ ਚੁਤਾਲੀ ਦੇ ਤਹਿਤ ਲੱਗਦੇ ਨੇ। ਇਸ ਸੰਬੰਧ ਦੇ ਵਿੱਚ ਇਹ ਸੈਕਸ਼ਨ ਨੇ ਜਿਹੜੇ ਸਟੱਡੀ ਕੀਤੇ ਜਾ ਸਕਦੇ ਨੇ। ਤੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਦੂਜੀ ਪਤਨੀ ਦੇ ਬੱਚੇ ਹੁੰਦੇ ਨੇ ਉਹਨਾਂ ਦੇ ਕੀ ਹੱਕ ਨੇ, ਕੀ ਅਧਿਕਾਰ ਨੇ। ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਬੱਚਿਆਂ ਦੇ ਪ੍ਰਤੀ ਜਿਹੜਾ ਕਾਨੂੰਨ ਹੈ ਉਹ ਨਰਮ ਹੈ ਅਤੇ ਕਾਨੂੰਨ ਕਿਸੇ ਵੀ ਤਰ੍ਹਾਂ ਬੱਚਿਆਂ ਨੂੰ ਸਜ਼ਾ ਨਹੀਂ ਦੇਣਾ ਚਾਹੁੰਦਾ। ਬੱਚੇ ਦੇ ਜਨਮ ਵਿੱਚ ਉਸ ਬੱਚੇ ਦਾ ਕੋਈ ਹੱਥ ਨਹੀਂ ਹੁੰਦਾ, ਕੋਈ ਰੋਲ ਨਹੀਂ ਹੁੰਦਾ, ਇਹ ਉਸ ਦਾ ਕੋਈ ਫੈਸਲਾ ਨਹੀਂ ਹੁੰਦਾ। ਅਤੇ ਇਸੇ ਸਿਧਾਂਤ ਦੇ ਉੱਪਰ ਚੱਲਦਿਆਂ ਹਿੰਦੂ ਮੈਰਿਜ ਐਕਟ ਦੀ ਧਾਰਾ ਜਿਹੜੀ ਸੋਲਾਂ ਹੈਗੀ, ਉਹ ਦੂਜੀ ਪਤਨੀ ਤੋਂ ਪੈਦਾ ਹੋਣ ਵਾਲੇ ਬੱਚਿਆਂ ਨੂੰ ਵੀ ਜਾਇਜ਼ ਬੱਚਿਆਂ ਵਾਂਗ ਹੀ ਅਧਿਕਾਰ ਦਿੰਦੀ ਹੈ। ਜਿਸ ਤਰ੍ਹਾਂ ਇੱਕ ਜਾਇਜ਼ ਬੱਚੇ ਨੂੰ ਆਪਣੇ ਪਿਤਾ ਦੀ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ ਹੱਕ ਮਿਲਦਾ ਹੈ, ਉਹ ਜਿਹੜਾ ਬੱਚਾ ਆਪਣੇ ਪਿਤਾ ਦੀ ਜ਼ਮੀਨ ਜਾਇਦਾਦ ਪ੍ਰੋਪਰਟੀ ਦਾ ਵਾਰਸ ਹੁੰਦਾ ਹੈ, ਉਸੇ ਤਰ੍ਹਾਂ ਦੂਜੀ ਪਤਨੀ ਦੇ ਬੱਚਿਆਂ ਨੂੰ ਵੀ ਜਾਇਦਾਦ ਦੇ ਵਿੱਚ ਵਾਰਸ ਹੋਣ ਦਾ ਹੱਕ ਹੈ। ਜੇਕਰ ਕੋਈ ਵਿਅਕਤੀ ਵਸੀਅਤ ਕੀਤੇ ਬਿਨਾਂ ਜਾਂ ਉਸ ਦੀ ਜਾਇਦਾਦ ਬਾਰੇ ਕੋਈ ਫੈਸਲਾ ਲਏ ਬਿਨਾਂ ਮਰ ਜਾਂਦਾ ਹੈ, ਅਕਾਲ ਚਲਾਣਾ ਕਰ ਜਾਂਦਾ ਹੈ, ਤਾਂ ਦੂਜੀ ਪਤਨੀ ਦੇ ਬੱਚੇ ਵੀ ਪਹਿਲੀ ਪਤਨੀ ਵਾਂਗ ਹੀ ਵਿਰਾਸਤ ਲਈ ਅਦਾਲਤ ਵਿੱਚ ਮੁਕੱਦਮਾ ਦਾਇਰ ਕਰ ਸਕਦੇ ਨੇ, ਦਾਅਵਾ ਕਰ ਸਕਦੇ ਨੇ। ਦੋਸਤੋ, ਦੂਸਰੀ ਪਤਨੀ ਦੇ ਬੱਚਿਆਂ ਨੂੰ ਜੱਦੀ ਜਾਇਦਾਦ ਦੇ ਮਾਮਲੇ ਵਿੱਚ ਪਹਿਲੀ ਪਤਨੀ ਦੇ ਬੱਚਿਆਂ ਦੇ ਬਰਾਬਰ ਅਧਿਕਾਰ ਨੇ। ਜਿਵੇਂ ਕਿ ਪਹਿਲੀ ਪਤਨੀ ਦੇ ਬੱਚੇ ਹੁੰਦੇ ਨੇ, ਉਸੇ ਤਰ੍ਹਾਂ ਜਿਵੇਂ ਦੂਜੀ ਪਤਨੀ ਦੇ ਬੱਚੇ ਹੁੰਦੇ ਨੇ, ਉਹਨਾਂ ਨੂੰ ਬਰਾਬਰ ਦੇ ਅਧਿਕਾਰ ਨੇ। ਫਰਕ ਸਿਰਫ ਇੰਨਾ ਕੁ ਹੈ ਕਿ ਜੇ ਜੱਦੀ ਜਾਇਦਾਦ ਦੇ ਵਿੱਚ ਉਸਦੇ ਪਿਤਾ ਨੂੰ ਕੁਝ ਹਿੱਸਾ ਵਿਰਾਸਤ ਵਿੱਚ ਮਿਲਿਆ, ਫਿਰ ਜੇ ਉਸ ਪਿਤਾ ਦੀ ਮੌਤ ਹੋ ਜਾਵੇ, ਠੀਕ ਹੈ ਜੀ, ਜਿਹੜੇ ਪਿਤਾ ਨੂੰ ਹਿੱਸਾ ਵਿਰਾਸਤ ਦੇ ਵਿੱਚ ਮਿਲਿਆ ਹੈ, ਜੇ ਉਸ ਦੀ ਮੌਤ ਹੋ ਜਾਵੇ ਤਾਂ ਉਹ ਬੱਚਾ ਆਪਣਾ ਹਿੱਸਾ ਮੰਗ ਸਕਦਾ ਹੈ। ਪਰ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਹ ਪੁਰਖੀ ਜਾਇਦਾਦ ਦਾ ਵਾਰਸ ਤਾਂ ਹੀ ਹੋ ਸਕਦਾ ਹੈ ਜੇਕਰ ਉਸਦੇ ਪਿਤਾ ਨੂੰ ਹਿੱਸਾ ਮਿਲਿਆ ਹੋਵੇ। ਜੇਕਰ ਜੱਦੀ ਜਾਇਦਾਦ ਸਾਂਝੀ ਹੈ, ਠੀਕ ਹੈ ਜੀ, ਤਾਂ ਦੂਜੀ ਪਤਨੀ ਦੇ ਬੱਚੇ ਵਿਰਾਸਤ ਦਾ ਦਾਅਵਾ ਨਹੀਂ ਕਰ ਸਕਦੇ। ਦੂਸਰੀ ਪਤਨੀ ਦੇ ਬੱਚਿਆਂ ਨੂੰ ਜਾਇਦਾਦ ਦੇ ਵਾਰਸ ਹੋਣ ਦੇ ਨਾਲ ਨਾਲ ਗੁਜ਼ਾਰਾ ਭੱਤਾ ਜਿਹੜਾ ਇਹ ਅਧਿਕਾਰ ਹੈ, ਉਹਦਾ ਵੀ ਹੱਕ ਹੈ। ਉਹ ਆਪਣੇ ਪਿਤਾ ਤੋਂ ਗੁਜ਼ਾਰੇ ਦੀ ਮੰਗ ਕਰ ਸਕਦੇ ਨੇ, ਰੱਖ ਰਖਾਅ ਦੀ ਮੰਗ ਕਰ ਸਕਦੇ ਨੇ। ਦੋਸਤੋ, ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਜਦੋਂ ਮਰਦ ਕਿਸੇ ਔਰਤ ਦੇ ਨਾਲ ਵਿਆਹ ਕਰਦਾ ਹੈ ਤਾਂ ਉਸ ਔਰਤ ਦੇ ਪਹਿਲੇ ਪਤੀ ਤੋਂ ਵੀ ਬੱਚੇ ਹੁੰਦੇ ਨੇ, ਭਾਵ ਕਿ ਉਸ ਪਤਨੀ ਦੇ ਨਾਲ ਬੱਚੇ ਵੀ ਆ ਜਾਂਦੇ ਨੇ ਜਦੋਂ ਸੈਕਿੰਡ ਮੈਰਿਜ ਹੁੰਦੀ ਹੈ। ਤਾਂ ਜਿਹੜੇ ਇਸ ਤਰ੍ਹਾਂ ਦੇ ਬੱਚੇ ਹੁੰਦੇ ਨੇ, ਉਸ ਦੇ ਦੂਜੇ ਪਤੀ ਲਈ ਮਤਰੇਏ ਬੱਚੇ ਮੰਨੇ ਜਾਂਦੇ ਨੇ, ਠੀਕ ਹੈ ਜੀ। ਇਹਨਾਂ ਮਤਰੇਏ ਬੱਚਿਆਂ ਦਾ ਔਰਤ ਦੇ ਦੂਜੇ ਪਤੀ ਦੀ ਜਾਇਦਾਦ ਦੇ ਵਿੱਚ ਕੋਈ ਹੱਕ ਨਹੀਂ ਹੁੰਦਾ। ਉਹ ਆਪਣੇ ਕੁਦਰਤੀ ਪਿਤਾ ਤੋਂ, ਜਿਹੜਾ ਨੇਚਰਲ ਫਾਦਰ ਹੁੰਦਾ ਹੈਗਾ, ਉਸ ਦੀ ਜਾਇਦਾਦ ਤੋਂ ਹੱਕ ਮੰਗ ਸਕਦੇ ਨੇ, ਅਧਿਕਾਰ ਲੈ ਸਕਦੇ ਨੇ, ਹਿੱਸਾ ਲੈ ਸਕਦੇ ਨੇ। ਮਤਰੇਏ ਪਿਤਾ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਲੈ ਸਕਦੇ, ਉਹਨਾਂ ਦਾ ਕੋਈ ਹੱਕ ਨਹੀਂ ਹੈਗਾ। ਜੇਕਰ ਮਤਰੇਏ ਪਿਤਾ ਨੇ ਕਾਨੂੰਨੀ ਪ੍ਰਕਿਰਿਆ ਰਾਹੀਂ ਔਰਤ ਦੇ ਪਹਿਲੇ ਪਤੀ ਤੋਂ ਬੱਚੇ ਗੋਦ ਲਏ ਨੇ ਤਾਂ ਉਹਨਾਂ ਨੂੰ ਪਿਤਾ ਦੀ ਵਿਰਾਸਤ ਦਾ ਹੱਕ ਮਿਲ ਜਾਂਦਾ ਹੈ। ਜੇਕਰ ਕਿਸੇ ਔਰਤ ਨੇ ਦੂਸਰੀ ਵਾਰ ਕਿਸੇ ਮਰਦ ਨਾਲ ਵਿਆਹ ਕੀਤਾ ਹੈ ਅਤੇ ਉਹ ਆਪਣੇ ਨਾਲ ਬੱਚੇ ਲੈ ਕੇ ਆਈ ਹੈ, ਤਾਂ ਉਸ ਨੂੰ ਇਹ ਧਿਆਨ ਰੱਖਣਾ ਚਾਹੀਦਾ ਹੈ ਕਿ ਬੱਚੇ ਨੂੰ ਦੂਜੇ ਪਤੀ ਤੋਂ ਹੱਕ ਨਹੀਂ ਮਿਲੂਗਾ। ਇਸੇ ਲਈ ਉਸ ਨੂੰ ਆਪਣੇ ਦੂਜੇ ਪਤੀ ਨੂੰ ਬੱਚੇ ਨੂੰ ਗੋਦ ਲੈਣ ਲਈ ਕਹਿਣਾ ਚਾਹੀਦਾ ਹੈ। ਇਸੇ ਲਈ ਇੱਥੇ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਉਸ ਪਤਨੀ ਨੂੰ ਆਪਣੇ ਦੂਜੇ ਪਤੀ ਨੂੰ ਬੱਚਿਆਂ ਨੂੰ ਗੋਦ ਲੈਣ ਦੇ ਲਈ ਕਹਿਣਾ ਚਾਹੀਦਾ ਹੈ, ਭਾਵ ਕਿ ਜੇ ਗੋਦ ਲਏ ਜਾਂਦੇ ਨੇ ਤਾਂ ਹੀ ਉਹਨਾਂ ਨੂੰ ਵਿਰਾਸਤ ਦੇ ਵਿੱਚ ਹੱਕ ਮਿਲਦਾ ਹੈ, ਤਾਂ ਹੀ ਉਹ ਬੱਚੇ ਜ਼ਮੀਨ ਜਾਇਦਾਦ ਪ੍ਰੋਪਰਟੀ ਦੇ ਵਿੱਚ ਹੱਕਦਾਰ ਨੇ, ਹਿੱਸੇਦਾਰ ਨੇ। ਜਾਂ ਫਿਰ ਉਸ ਪਤੀ ਦੇ ਜੀਵਨ ਕਾਲ ਦੇ ਵਿੱਚ ਉਸ ਬੱਚੇ ਦੇ ਹੱਕ ਵਿੱਚ ਕੋਈ ਫੈਸਲਾ ਲਿਆ ਗਿਆ ਹੋਵੇ, ਠੀਕ ਹੈ ਜੀ, ਨਹੀਂ ਤਾਂ ਉਸ ਬੱਚੇ ਨਾਲ ਬੇਇਨਸਾਫੀ ਹੋ ਸਕਦੀ ਹੈ, ਇਨਜਸਟਿਸ ਹੋ ਸਕਦਾ ਹੈ। ਇਸ ਤਰ੍ਹਾਂ ਦੇ ਕੇਸ ਦੇ ਵਿੱਚ ਬੱਚੇ ਲਈ ਗੁਜ਼ਾਰਾ ਭੱਤਾ ਉਸ ਦੇ ਪਹਿਲੇ ਪਿਤਾ ਤੋਂ ਹੀ ਲਿਆ ਜਾ ਸਕਦਾ ਹੈ। ਜਿਹੜਾ ਮਤਰੇਆ ਪਿਤਾ ਹੁੰਦਾ ਹੈ, ਉਸ ਦਾ ਉਸ ਬੱਚੇ ਦੀ ਦੇਖਭਾਲ ਦਾ ਕੋਈ ਹੱਕ ਨਹੀਂ ਹੁੰਦਾ ਅਤੇ ਨਾ ਹੀ ਉਸ ਮਤਰੇਏ ਪਿਤਾ ਦੀ ਜ਼ਮੀਨ ਜਾਇਦਾਦ ਦੇ ਵਿੱਚ ਉਸ ਬੱਚੇ ਦਾ ਕੋਈ ਹੱਕ ਹੁੰਦਾ, ਕੋਈ ਅਧਿਕਾਰ ਹੁੰਦਾ।